ਢਾਲ ਤੋਂ ਭਾਵ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚੋਂ ਜਿਹੜੀ ਢਲਾਣ ਸੀ, ਤੇ ਜਦੋਂ ਮੀਂਹ ਬਰਸਾਤ ਵਗੈਰਾ ਪੈਂਦੀ ਸੀ, ਅਕਾਲ ਪੈਂਦੇ ਹੁੰਦੇ ਸੀਗੇ ਇਸ ਮਾਲਵਈ ਦੀ ਧਰਤੀ ਤੇ, ਤੇ ਆਸੇ-ਪਾਸੇ ਤੋਂ ਪਾਣੀ ਇਕੱਠਾ ਹੋ ਕੇ ਇਸ ਜਗ੍ਹਾ ਦੇ ਉੱਪਰ ਖੜਿਆ ਕਰਦਾ ਸੀ। ਅੱਜ ਬਾਰਾਂ ਹਾੜ ਦਾ ਮਤਲਬ ਜ਼ਿਕਰ ਆਉਂਦਾ ਔਰ ਦਿਨ ਦੇ ਬਾਰਾਂ ਕੁ ਵਜੇ ਦੇ ਕਰੀਬ ਗੁਰੂ ਸਾਹਿਬ ਇਸ ਜਗ੍ਹਾ ਦੇ ਉੱਪਰ ਪਹੁੰਚਦੇ ਜੀ। ਤੇ ਗੁਰੂ ਸਾਹਿਬ ਨੇ ਕਿਹਾ ਕਿ ਜੋ ਬੱਚਾ ਤੇਰੇ ਵੱਲ ਮੂੰਹ ਟੱਟ ਕੇ ਚੁੰਝ ਮਾਰਨ ਦੇ ਲਈ ਆਵੇ ਤਾਂ ਉਸ ਨੂੰ ਫੜ ਕੇ ਤੁਸੀਂ ਧੌਣ ਮਰੋੜ ਦੇਣੀ ਹੈ ਤੇ ਉਹ ਬੱਚੇ ਨੂੰ ਭਾਵ ਮਾਰ ਦੇਣਾ ਹੈ। ਇਹ ਜੋ ਲਾਂਗਰੀ ਹੋਇਆ ਕਰਦਾ ਸੀ, ਸੇਵਾ ਬਹੁਤ ਕਰਦਾ ਸੀ ਲੰਗਰ ਦੇ ਵਿੱਚ, ਪਰ ਇਹਨਾਂ ਬੋਲਣ ਦਾ ਸੁਭਾਅ ਬਹੁਤ ਜ਼ਿਆਦਾ ਸੀ ਔਰ ਰੁੱਖਾ ਬੋਲਦਾ ਸੀ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਖੜੇ ਆਪਾਂ ਪਿੰਡ ਕਾਲਝਰਾਣੀ, ਗੁਰੂ ਗੋਬਿੰਦ ਸਿੰਘ ਜੀ ਚਰਨ ਛੋਹ ਸਥਾਨ ਤੇ। ਆਪਾਂ ਚੱਲਦੇ ਹੋਏ ਮੁਕਤਸਰ ਸਾਹਿਬ ਤੋਂ ਜੋ ਗੁਰੂ ਸਾਹਿਬ ਦੇ ਮਾਰਗ ਦੇ ਆਪਾਂ ਦਰਸ਼ਨ ਕਰਦੇ, ਪਟਨਾ ਸਾਹਿਬ ਤੋਂ ਚੱਲਦੇ ਹੋਏ ਮੁਕਤਸਰ ਸਾਹਿਬ ਪਹੁੰਚੇ ਸੀਗੇ। ਮੁਕਤਸਰ ਸਾਹਿਬ ਚਾਲੀ ਮੁਕਤਾਂ ਦੀ ਧਰਤੀ ਤੋਂ ਬਾਅਦ ਆਪਾਂ ਜਿਹੜਾ ਇਹ ਮਾਰਗ ਚੱਲੇ ਹੋਏ ਹਾਂ ਜੀ। ਜਾਣਾ ਤਾਂ ਆਪਾਂ ਅਬਚਲ ਨਗਰ ਨੰਦੇੜ ਸਾਹਿਬ ਤੱਕ ਹੈ, ਪਰ ਜਿਹੜਾ ਅੱਜ ਇਹ ਜਿਹੜਾ ਮਤਲਬ ਮਾਰਗ, ਇਹ ਅੱਜ ਦਾ ਜਿਹੜਾ ਰੂਟ ਹੈ, ਇਹ ਇਸ ਨੂੰ ਕਿਹਾ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਦਾ ਮਾਰਗ ਮੁਕਤਸਰ ਸਾਹਿਬ ਤੋਂ ਜਿਹੜਾ ਦਮਦਮਾ ਸਾਹਿਬ ਦਾ ਮਾਰਗ ਹੈ, ਇਸ ਦੇ ਦੌਰਾਨ ਗੁਰੂ ਸਾਹਿਬ ਇਸ ਸਥਾਨ ਦੇ ਉੱਪਰ ਆਏ ਸਨ ਜੀ। ਤੇ ਇੱਥੋਂ ਦੇ ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਔਰ ਇਤਿਹਾਸ ਦੇ ਪੱਖਾਂ ਤੋਂ ਤੁਹਾਨੂੰ ਜਾਣੂ ਕਰਵਾਉਂਦੇ ਹਾਂ ਜੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮੁਕਤਸਰ ਸਾਹਿਬ ਦੇ ਧਰਤੀ ਤੋਂ ਚੱਲਦੇ ਹੋਏ ਗੁਰੂ ਸਾਹਿਬ ਪਿੰਡਾਂ ਵਿੱਚ ਦੀ ਹੋਏ ਗੁਰੂ ਸਾਹਿਬ ਥੇੜੀ ਪਹੁੰਚਦੇ ਹਨ ਜੀ। ਥੇੜੀ ਤੋਂ ਗੁਰੂ ਸਾਹਿਬ ਕਾਲਝਰਾਣੀ ਦਾ ਜਿਹੜਾ ਲਿਖਿਆ ਜਾਂਦਾ ਜੀ, ਉਹ ਗੁਰੂ ਸਾਹਿਬ ਕਾਲਝਰਾਣੀ ਪਹੁੰਚਦੇ ਹਨ। ਕਾਲਝਰਾਣੀ ਦੇ ਵਿੱਚ ਗੁਰੂ ਸਾਹਿਬ ਇਸ ਬਿਲਕੁਲ ਇਲਾਕਾ ਸੀਗਾ ਜੀ, ਬਿਲਕੁਲ ਰੇਗਿਸਤਾਨ ਦਾ ਇਲਾਕਾ ਸੀਗਾ ਜੀ, ਔਰ ਝਾੜੀਆਂ, ਜੰਗਲ, ਬੋਹੜ ਪੁਰਾਣੇ ਜਿਹੜੇ ਬਣਾਂ ਦੇ ਦਰਖਤ ਇਸ ਇਲਾਕੇ ਦੇ ਵਿੱਚ ਸੀਗੇ ਜੀ। ਤੇ ਗੁਰੂ ਸਾਹਿਬ ਇਸ ਇਲਾਕੇ ਦੇ ਵਿੱਚ ਪਹੁੰਚਦੇ ਹਨ। ਇਸ ਪਿੰਡ ਦੇ ਵਿੱਚ ਜਿਹੜਾ ਇੱਕ ਆਸੇ-ਪਾਸੇ ਦੇ ਢਾਲਾਂ ਤੋਂ ਚੱਲ ਕੇ ਜਿਹੜਾ ਪਾਣੀ ਸੀਗਾ ਇਸ ਜਗ੍ਹਾ ਦੇ ਉੱਪਰ ਆ ਕੇ ਰੋਕਿਆ ਕਰਦਾ ਸੀਗਾ ਜੀ। ਢਾਲ ਤੋਂ ਭਾਵ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚੋਂ ਜਿਹੜੀ ਢਲਾਣ ਸੀ, ਤੇ ਜਦੋਂ ਮੀਂਹ ਬਰਸਾਤ ਵਗੈਰਾ ਪੈਂਦੀ ਸੀ, ਅਕਾਲ ਪੈਂਦੇ ਹੁੰਦੇ ਸੀਗੇ ਇਸ ਮਾਲਵਈ ਦੀ ਧਰਤੀ ਤੇ, ਤੇ ਆਸੇ-ਪਾਸੇ ਤੋਂ ਪਾਣੀ ਇਕੱਠਾ ਹੋ ਕੇ ਇਸ ਜਗ੍ਹਾ ਦੇ ਉੱਪਰ ਖੜਿਆ ਕਰਦਾ ਸੀ। ਅੱਜ ਜਿਵੇਂ ਆਪਣੇ ਮਾਲਵੇ ਦੀ ਭਾਸ਼ਾ 'ਚ ਉਹਨੂੰ ਛੱਪੜ ਵੀ ਕਿਹਾ ਜਾਂਦਾ ਜੀ, ਤੇ ਅੱਜ ਉਹਨੂੰ ਸਰੋਵਰ ਜਾਂ ਕੁਛ ਵੀ ਨਾਵੇਂ ਨਾਮ ਦਿੱਤੇ ਗਏ, ਪਰ ਉਸ ਮਾਲਵੇ ਦੀ ਭਾਸ਼ਾ 'ਚ ਉਹਨੂੰ ਛੱਪੜ ਕਹਿੰਦੇ ਸੀਗੇ। ਤੇ ਉਦੋਂ ਇੱਥੇ ਇੱਕ ਛੱਪੜ ਜਾਂ ਛੱਪੜੀ, ਤੇ ਛੱਪੜ ਪਸ਼ੂਆਂ ਵਾਸਤੇ ਅੱਡ ਹੁੰਦਾ ਜੀ, ਛੱਪੜੀ ਹੁੰਦੀ ਸੀ ਉਸ ਨੂੰ ਪੀਣ ਲਈ ਵਰਤਿਆ ਜਾਂਦਾ ਸੀ, ਉਸ ਨੂੰ ਛੱਪੜੀ ਕਿਹਾ ਜਾਂਦਾ ਸੀਗਾ ਜੀ।
ਮਾਲਵੇ ਦੀ ਬੋਲੀ ਦੇ ਵਿੱਚ ਦੋ ਇੱਕ ਸ਼ਬਦ ਹੈ ਜੀ, ਛੱਪੜ ਔਰ ਛੱਪੜੀ। ਛੱਪੜ ਤੋਂ ਭਾਵ ਕੀ ਮਤਲਬ ਉਸਦੇ ਵਿੱਚ ਪਾਣੀ ਦਾ ਮਤਲਬ ਜਿਹੜਾ ਵਰਤਣ ਲਈ ਉਹਦਾ ਮਤਲਬ ਬਰਤਨ ਦਾ ਜਿਹੜਾ ਯੋਗ ਸੀ ਉਸਨੂੰ ਵਰਤਣ ਦੇ ਦੋ ਦੋ ਤਰੀਕੇ ਵੀ ਪਸ਼ੂ ਵਗੈਰਾ ਜਾਂ ਚਰਾਂਦ ਵਗੈਰਾ ਉਹ ਹੁੰਦੀ ਸੀ। ਜਿਹੜੀ ਛੱਪੜੀ ਸੀ ਉਹ ਉਹ ਬੰਦੇ ਦੇ ਪੀਣ ਯੋਗ ਹੁੰਦੀ ਸੀਗੀ ਅਤੇ ਦੋ ਵਜੇ ਮਤਲਬ ਨਹੀਂ ਸਰਦਾ ਸੀ ਤਾਂ ਦੋਵੇਂ ਇੱਕ ਜਗ੍ਹਾ 'ਤੇ ਵੀ ਪੀਂਦੇ ਹੁੰਦੇ ਸੀਗੇ ਜਿਸ ਜਗ੍ਹਾ 'ਤੇ। ਅਤੇ ਇੱਥੇ ਗੁਰੂ ਸਾਹਿਬ ਜਦੋਂ ਕਰੀਬਨ ਬਾਰਾਂ ਹਾੜ੍ਹ ਦਾ ਮਤਲਬ ਜ਼ਿਕਰ ਆਉਂਦਾ ਔਰ ਦਿਨ ਦੇ ਬਾਰਾਂ ਕੁ ਵਜੇ ਦੇ ਕਰੀਬ ਗੁਰੂ ਸਾਹਿਬ ਇਸ ਜਗ੍ਹਾ ਦੇ ਉੱਪਰ ਪਹੁੰਚਦੇ ਜੀ। ਅਤੇ ਸਾਰੇ ਜਿਹੜੇ ਇਸ ਜਗ੍ਹਾ ਦੇ ਉੱਪਰ ਆਸੇ ਪਾਸੇ ਜੋ ਕੋਈ ਸੀਗੇ ਇੱਥੇ ਉਹ ਸੌ ਰਹੇ ਸੀਗੇ ਜੀ। ਗੁਰੂ ਸਾਹਿਬ ਇਸ ਜਗ੍ਹਾ 'ਤੇ ਪਹੁੰਚਦੇ ਜੀ, ਤਕਰੀਬਨ ਚਾਲੀ ਪੰਜਾਹ ਘਰ ਸੀਗੇ ਜੀ। ਅਤੇ ਇੱਥੋਂ ਦੇ ਜਿਹੜੇ ਲੋਕ ਰਹਿੰਦੇ ਸੀ ਉਹਨੇ ਆਪਣੇ ਦਰਵਾਜ਼ੇ ਵਗੈਰਾ ਬੰਦ ਕਰ ਲਏ ਵੀ ਇਹ ਮੁਕਤਸਰ ਸਾਹਿਬ ਦੀ ਜਿਹੜਾ ਜੰਗ ਦਾ ਸੀਗਾ ਜ਼ਿਕਰ, ਉਦੋਂ ਪਤਾ ਸੀ ਵੀ ਪਿੱਛੇ ਜਦੋਂ ਵੀ ਗੁਰੂ ਸਾਹਿਬ ਆਏ ਤੇ ਇਹਨਾਂ ਦੇ ਪਿੱਛੇ ਫੌਜਾਂ ਵੀ ਹੋਣਗੀਆਂ। ਅਤੇ ਫਿਰ ਉਹਨਾਂ ਨੂੰ ਪਤਾ ਲੱਗਦਾ ਵੀ ਜੰਗ ਤਾਂ ਖਤਮ ਹੋ ਚੁੱਕੀ, ਜੰਗ ਜਿੱਤ ਚੁੱਕੀ ਹੈ, ਵੀ ਉਦੋਂ ਸੰਚਾਰ ਦੇ ਸਾਧਨ ਬਦਲੇ ਨਹੀਂ ਹੁੰਦੇ ਸੀਗੇ ਜੀ। ਅਤੇ ਇੱਥੇ ਜਦੋਂ ਗੁਰੂ ਸਾਹਿਬ ਆ ਕੇ ਰੁਕਦੇ ਹਨ ਤਾਂ ਫਿਰ ਉਹ ਜਿਹੜੇ ਇੱਥੋਂ ਦੇ ਜਿਹੜੇ ਵਸਿੰਦੇ ਸੀਗੇ ਅਤੇ ਉਹਨਾਂ ਨੇ ਗੁਰੂ ਸਾਹਿਬ ਨੂੰ ਜਿਹੜਾ ਪ੍ਰਸ਼ਾਦਾ ਪਾਣੀ ਜਾਂ ਜੋ ਵੀ ਉਦੋਂ ਦੀਆਂ ਰਸਤਾਂ ਵਸਤਾਂ, ਕੋਈ ਗਰਮੀ ਸੀਗਾ ਇਸ ਗੁੜ ਦਾ ਸ਼ਰਬਤ, ਇੱਦਾਂ ਦੀਆਂ ਚੀਜ਼ਾਂ ਭੇਟ ਕੀਤੀਆਂ ਗੁਰੂ ਸਾਹਿਬ ਨੂੰ ਅਤੇ ਉਹ ਇਸ ਜਗ੍ਹਾ 'ਤੇ ਕੀਤੀਆਂ। ਉਹ ਗੁਰੂ ਸਾਹਿਬ ਇਸ ਜਿੱਥੇ ਦਰਬਾਰ ਸਾਹਿਬ ਬਣਿਆ ਇਸ ਜਗ੍ਹਾ ਦੇ ਉੱਪਰ ਪੁਰਾਣੀ ਛੱਪੜੀ ਹੋਇਆ ਕਰਦੀ ਸੀਗੀ ਜੀ। ਅਤੇ ਔਰ ਇੱਥੇ ਫਲਾਈ ਦਾ ਦਰਖਤ ਵੀ ਹੋਇਆ ਕਰਦਾ ਸੀਗਾ ਜੀ। ਅਤੇ ਗੁਰੂ ਸਾਹਿਬ ਇਸ ਜਗ੍ਹਾ ਦੇ ਉੱਪਰ ਬੈਠ ਕੇ ਬਿਰਾਜਮਾਨ ਹੋਏ ਔਰ ਇੱਥੋਂ ਦੇ ਜਿਹੜਾ ਇੱਕ ਦਰਖਤ ਸੀ ਫਲਾਈ ਦਾ, ਫਲਾਈ ਦੇ ਦਰਖਤ ਦੇ ਉੱਪਰ ਇੱਕ ਕਾਂ ਦਾ ਆਲ੍ਹਣਾ ਸੀ ਜੀ। ਕਾਂ ਦੇ ਆਲ੍ਹਣੇ ਵਿੱਚ ਅਤੇ ਗੁਰੂ ਸਾਹਿਬ ਧਰਮ ਸਿੰਘ ਜੀ ਨੂੰ ਕਹਿੰਦੇ ਹਨ, ਭਾਈ ਧਰਮ ਸਿੰਘ, ਇਹ ਜਿਹੜਾ ਜਿਹੜਾ ਫਲਾਈ ਦਾ ਬੂਟਾ ਇਸ ਦੇ ਉੱਪਰ ਤੁਸੀਂ ਚੜ੍ਹੋ ਕਿ ਤੁਸੀਂ ਇਹਦੇ ਵਿੱਚ ਇੱਕ ਕਾਂ ਦੇ ਬੱਚੇ ਹਨ ਤਿੰਨ, ਅਤੇ ਉਹਨਾਂ 'ਚੋਂ ਇੱਕ ਬੱਚੇ ਨੂੰ ਫੜ ਕੇ ਮਾਰ ਦਿਓ। ਅਤੇ ਗੁਰੂ ਸਾਹਿਬ ਨੇ ਕਿਹਾ ਵੀ, ਕਹਿੰਦਾ ਵੀ ਇਹ ਆਪਣਾ ਪੁਰਾਣਾ ਸਿੱਖ ਸੀਗਾ ਵੀ ਇਸ ਨੂੰ ਤੁਸੀਂ ਮਾਰ ਦਿਓ ਅਤੇ ਇਹਦੀ ਜੋਨੀ ਤੋਂ ਆਪਾਂ ਕੱਟਣੀ ਹੈ। ਅਤੇ ਧਰਮ ਸਿੰਘ ਜੀ ਉੱਪਰ ਜਦੋਂ ਚੜ੍ਹਦੇ ਹਨ ਪੁੱਛਦੇ ਹਨ ਕਿ ਇਹ ਮੈਨੂੰ ਕੀ ਪਤਾ ਲੱਗੂਗਾ ਗੁਰੂ ਜੀ ਕਿ ਇਹ ਕਿਹੜੇ ਬੱਚੇ ਨੂੰ ਮਾਰਨਾ ਹੈ। ਅਤੇ ਗੁਰੂ ਸਾਹਿਬ ਕਹਿੰਦੇ ਹਨ ਤੁਸੀਂ ਉੱਪਰ ਚੱਲੋ। ਗੁਰੂ ਸਾਹਿਬ ਕਹਿੰਦੇ ਹਨ ਕਿ ਤੁਸੀਂ ਉੱਪਰ ਚੱਲੋ, ਤੁਹਾਨੂੰ ਦੱਸਾਂਗੇ ਅਸੀਂ ਕਿ ਕਿਹੜੇ ਬੱਚੇ ਨੂੰ ਮਾਰਨਾ ਹੈ। ਉਹ ਗੁਰੂ ਸਾਹਿਬ ਨੇ ਕਿਹਾ ਕਿ ਜੋ ਬੱਚਾ ਤੇਰੇ ਵੱਲ ਮੂੰਹ ਟੱਟ ਕੇ ਚੁੰਝ ਮਾਰਨ ਦੇ ਲਈ ਆਵੇ ਤਾਂ ਉਸ ਨੂੰ ਫੜ ਕੇ ਤੁਸੀਂ ਧੌਣ ਮਰੋੜ ਦੇਣੀ ਹੈ ਅਤੇ ਉਹ ਬੱਚੇ ਨੂੰ ਭਾਵ ਮਾਰ ਦੇਣਾ ਹੈ। ਅਤੇ ਉਸੇ ਤਰੀਕੇ ਦੇ ਨਾਲ ਉਹ ਬੱਚਾ ਚੁੰਝ ਮਾਰਨ ਦੇ ਲਈ ਆਉਂਦਾ ਹੈ ਅਤੇ ਧਰਮ ਸਿੰਘ ਉਸ ਨੂੰ ਫੜ ਕੇ ਮਾਰ ਦਿੰਦਾ ਹੈ ਜੀ। ਤੇ ਜਿਹੜੀ ਪਾਸੇ ਦੀ ਆਸੇ-ਪਾਸੇ ਦੀ ਸੰਗਤ ਹੁੰਦੀ ਹੈ ਤੇ ਉਹ ਪੁੱਛਣਾ ਕਰਦੀ ਹੈ, ਗੁਰੂ ਜੀ ਇਹ ਜਿਹੜਾ ਬੱਚਾ ਹੈ ਇਹਦਾ ਕੀ ਕਸੂਰ ਸੀ ਵੀ ਅਜੇ ਤੱਕ ਤਾਂ ਇਹ ਉੱਡਣਾ ਵੀ ਨਹੀਂ ਸਿੱਖਿਆ ਸੀ, ਵੀ ਇਹਨੂੰ ਕਿਉਂ ਮਾਰਿਆ ਗਿਆ, ਕੀ ਕਾਰਨ ਹੈ? ਤੇ ਗੁਰੂ ਸਾਹਿਬ ਫਰਮਾਉਂਦੇ ਹਨ, ਦੱਸਦੇ ਹਨ ਕਿ ਇਹ ਭਾਈ ਸਾਡੇ ਅਨੰਦਪੁਰ ਸਾਹਿਬ ਦੇ ਲੰਗਰ ਦੇ ਵਿੱਚ ਲਾਂਗਰੀ ਹੋਇਆ ਕਰਦਾ ਸੀ। ਇਹ ਸਿੱਖ ਅਨੰਦਪੁਰ ਸਾਹਿਬ ਜਿਹੜਾ ਲੰਗਰ ਚੱਲਦਾ ਸੀ ਉਹਦਾ ਲਾਂਗਰੀ ਸੀ। ਇਹ ਜੋ ਲਾਂਗਰੀ ਹੋਇਆ ਕਰਦਾ ਸੀ, ਸੇਵਾ ਬਹੁਤ ਕਰਦਾ ਸੀ ਲੰਗਰ ਦੇ ਵਿੱਚ, ਪਰ ਇਹਨਾਂ ਬੋਲਣ ਦਾ ਸੁਭਾਅ ਬਹੁਤ ਜ਼ਿਆਦਾ ਸੀ ਔਰ ਰੁੱਖਾ ਬੋਲਦਾ ਸੀ। ਤਾਂ ਜੋ ਕੋਈ ਲੰਗਰ ਛਕ ਕੇ ਆਉਣਾ ਤਾਂ ਉਹਨੂੰ ਭੱਜ ਭੱਜ ਪੈਣਾ, ਇਹ ਚੀਜ਼ ਸੀਗੀ ਇਹਦੇ ਵਿੱਚ। ਤੇ ਫਿਰ ਜਦੋਂ ਇੱਕ ਦਿਨ ਇਹ ਉਸੇ ਤਰੀਕੇ ਦੇ ਨਾਲ ਜਿਹੜੀ ਸੀਗੀ, ਪਰ ਕੋਈ ਸਿੰਘ ਗੁਰਬਾਣੀ ਨਾਲ ਜੁੜਿਆ ਹੋਇਆ, ਉਦੋਂ ਹੀ ਇਹ ਕੋਈ ਪ੍ਰਸ਼ਾਦਾ ਛਕਣ ਦੇ ਲਈ ਆਇਆ ਤਾਂ ਇਸ ਨੇ ਕਿਹਾ ਉਸ ਨੂੰ ਵੀ ਪ੍ਰਸ਼ਾਦਾ ਛਕਾਓ। ਤਾਂ ਉਸ ਨੇ ਕਿਹਾ ਵੀ ਜਦੋਂ ਲੰਗਰ ਚੱਲਦਾ ਹੁੰਦਾ ਹੈ ਤੂੰ ਉਦੋਂ ਕਿਉਂ ਨਹੀਂ ਆਉਂਦਾ, ਤੈਨੂੰ ਹੁਣ ਤੈਨੂੰ ਮਤਲਬ ਵੀ ਲੰਗਰ ਚੱਲਦੇ 'ਚ ਕਿਉਂ ਨਹੀਂ ਆਉਂਦਾ, ਹੁਣ ਤੇਰਾ ਮਨ ਕਿਵੇਂ ਕਰਿਆ? ਉਹਨੇ ਕਿਹਾ ਵੀ ਮੈਂ ਉਦੋਂ ਆਪਦਾ ਨਾਮ ਸਿਮਰਨ ਦੇ ਵਿੱਚ ਸੀ, ਮੇਰਾ ਸਮਾਂ ਲੇਟ ਹੋ ਗਿਆ, ਤੁਸੀਂ ਛਕਾ ਸਕਦੇ ਹੋ। ਤੇ ਉਸਨੇ ਕਾਫੀ ਗੱਲਾਂ ਕਹੀਆਂ, ਪਰ ਉਹ ਸਿੱਖ ਨੇ ਕਿਹਾ ਵੀ ਤੂੰ ਸਾਰਾ ਦਿਨ ਕਾਂ ਕਾਂ ਕਰਦਾ ਰਹਿੰਦਾ ਵੀ ਤੇ ਕਰਲ ਕਰਲ ਕਰਦਾ ਰਹਿੰਦਾ, ਪਰ ਤੇਰੀ ਅਗਲੀ ਜੂਨੀ ਤੇਰੀ ਕਾਂ ਦੀ ਪੈਣੀ ਹੈ, ਤੂੰ ਇੰਨਾ ਨਾ ਬੋਲਿਆ ਕਰ। ਤਾਂ ਫਿਰ ਉਹ ਜਿਹੜਾ ਉਸਦਾ ਜਿਹੜਾ ਉਹਦੀ ਕੁਛ ਸਮੇਂ ਬਾਅਦ ਜਿਹੜੀ ਮੌਤ ਹੁੰਦੀ ਹੈ, ਫਿਰ ਇਹ ਜਿਹੜਾ ਇਹ ਕਾਂ ਦੀ ਜੂਨੀ ਦੇ ਵਿੱਚ ਪਿਆ। ਫਿਰ ਇਹ ਸਾਡਾ ਜਿਹੜਾ ਸਿੱਖ ਸੀਗਾ ਤੇ ਇਹਨੇ ਸੇਵਾ ਕੀਤੀ ਸੀ, ਪਰ ਜਿਹੜੀ ਇਹਨੂੰ ਜੂਨੀ ਕਾਂ ਦੀ ਮਿਲੀ ਸੀ, ਇਸੇ ਕਰਕੇ ਇਹਦੀ ਕਾਂ ਦੀ ਜੂਨੀ ਚੋਂ ਅਸੀਂ ਇਹਨੂੰ ਖਤਮ ਕਰਕੇ ਆਪਣੇ ਨਾਲ ਆਪਣੇ ਲੈ ਕੇ ਚੱਲੇ ਜੀ। ਇਹ ਚੀਜ਼ ਗੁਰੂ ਸਾਹਿਬ ਨੇ ਜਿਹੜਾ ਇੱਥੋਂ ਦਾ ਇਤਿਹਾਸ ਹੈ ਜੀ, ਕਾਂ ਦਾ ਜਿਹੜਾ ਉਧਾਰ ਕੀਤਾ ਸੀ, ਉਹ ਪੁਰਾਣਾ ਸਿੱਖ ਸੀਗਾ ਜੀ, ਤੇ ਉਹਦਾ ਉਧਾਰ ਗੁਰੂ ਸਾਹਿਬ ਨੇ ਇਸ ਜਗ੍ਹਾ ਦੇ ਉੱਪਰ ਕੀਤਾ ਸੀ, ਪਿੰਡ ਕਾਲਝਰਾਣੀ ਦੇ ਵਿੱਚ। ਆਓ ਤੁਹਾਨੂੰ ਹੁਣ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਾਉਂਦੇ ਹਾਂ ਜੀ।